ਕਰੋ ਜੀ ਬਲੌਗ ਦੀ ਸ਼ੁਰੂਆਤ।
ਕੀ ਕਰਾਂ, ਮੇਰੀ ਮੰਨਦੇ ਨਹੀਂ ਹੈਗੇ, ਗਾਲਾਂ ਖਾਂਦੇ ਪਏ ਮੇਰੇ ਕੋਲ। ਇਹ ਭੈਣ ਭਰਾ ਆਪਸ 'ਚ ਲੜਦੇ ਸੀ।
ਬਹੁਤ ਲੜਦੇ ਆ ਜੀ ਆਪਸ 'ਚ।
ਦੂਜੇ ਨੂੰ ਜੋ ਬੋਲਣਾ ਆ ਬੋਲੋ, ਤੁਹਾਡਾ ਫੈਸਲਾ ਤੁਹਾਡਾ ਪੇ ਕਰੂਗਾ ਜਿੱਦਣ। ਇਹ ਡਿਮਾਂਡ ਤੇ ਫੇਰ ਦੁਬਾਰਾ ਬਣਨ ਲੱਗਾ ਆ ਪਨੀਰ ਬਟਰ ਮਸਾਲਾ। ਪਨੀਰ ਨੂੰ ਵੀ ਕਰ ਲਿਆ ਤੇ ਇੱਧਰ ਸਾਡੀ ਸਬਜ਼ੀ ਵੀ ਬਣ ਚੱਲੀ ਆ। ਆਹ ਲਓ ਜੀ, ਘਿਓ ਛੱਡ ਦੇਵੇ।
ਮਨਪ੍ਰੀਤ ਨੇ ਅੱਜ ਬਣਾਈ ਸੀ ਕੜਾਹੀ ਪਨੀਰ ਦੀ ਸਬਜ਼ੀ। ਦੇਖੋ ਜੀ, ਕਿਆ ਬਾਤ ਹੈ, ਬਹੁਤ ਹੀ ਟੇਸਟੀ ਆ। ਮੈਂ ਖਾ ਕੇ ਵੀ ਦੇਖ ਲਈ ਇੱਕ ਵਾਰੀ। ਪੇਪਰਾਂ ਦੇ ਵਿੱਚ ਨੰਬਰ ਆ ਗਏ ਵਧੀਆ।
ਹੈ 70?
80 ਦੇ ਵਿੱਚੋਂ ਆਏ ਆ।
ਢਾਬਾ ਨਾ ਖੋਲ ਲਈਏ?
ਢਾਬਾ ਵਾਕਈ ਆਪਾਂ ਖੋਲ ਸਕਦੇ ਆ ਵੈਸੇ।
ਇਹ ਹੋ ਗਿਆ, ਆਪਾਂ ਇੱਥੇ ਪਾ ਦਵਾਂਗੇ। ਲਓ ਜੀ, ਇੱਧਰ ਕੜਾਹ ਵੀ ਬਣਿਆ, ਪੂਰੀਆਂ।
ਪੂਰੀਆਂ, ਛੋਲੇ ਤੇ ਕੜਾਹ। ਤੇ ਲਓ ਜੀ, ਅੱਜ ਆਪਾਂ ਲੱਗੇ ਆ ਜੀ ਪੂਰੀਆਂ, ਛੋਲੇ, ਕੜਾਹ ਖਾਣ।
ਲੈਂਦੇ ਆ।
ਪੂਰੀ ਪੂਰੀ ਫੀਲਿੰਗ, ਪੂਰੀ ਫੀਲਿੰਗ, ਇੱਕਦਮ ਫਸਟ ਕਲਾਸ ਫੀਲਿੰਗ। ਦੇਖੋ ਜੀ, ਕਿੱਡੀ ਵਧੀਆ ਲੱਗ ਰਹੀ ਹੈ ਥਾਲੀ ਪਈ ਵੀ, ਤਾਂ ਮਜ਼ਾ ਆ ਗਿਆ ਦੁਪਹਿਰ ਦੀ ਰੋਟੀ ਖਾ ਕੇ ਵੀ ਤੇ ਰਾਤ ਦੀ ਵੀ।
ਜੀ, ਕਰਦੇ ਆ ਅੱਜ ਦੇ ਵਲੌਗ ਦਾ ਐਂਡ, ਮਿਲਦੇ ਆ ਕੱਲ ਫਿਰ ਇੱਕ
ਨਵੇਂ ਬਲੌਗ 'ਚ। ਲਓ ਜੀ, ਸਵਾਗਤ ਹੈ ਤੁਹਾਡਾ ਜੀ HP Nandra vlog 'ਚ ਤੇ ਆ ਗਏ ਆ ਜੀ ਨਵਾਂ ਬਲੌਗ ਲੈ ਕੇ। ਕਰੋ ਜੀ ਬਲੌਗ ਦੀ ਸ਼ੁਰੂਆਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਆ ਤੁਸੀਂ ਠੀਕ ਠਾਕ, ਅਸੀਂ ਵੀ ਠੀਕ ਠਾਕ ਆ।
ਕੁਛ ਆਵਾਜ਼ ਠੀਕ ਹੋ ਗਈ ਆ।
ਰੱਖੇ। ਠੀਕ ਆ ਹੁਣ?
ਹਾਂ, ਕੁਛ ਆਵਾਜ਼ ਠੀਕ ਹੋ ਗਈ ਆ।
ਐਤਕੀ ਮੈਂ ਉੱਚੀ ਘੱਟ ਬੋਲੀ। ਚਲੋ ਜੀ, ਕਰਦੇ ਆ।
ਕੱਲ ਦਿਖਾਇਆ ਨਹੀਂ ਬਲੌਗ, ਨਹੀਂ ਤਾਂ ਨਿਆਣਿਆਂ ਮੂਹਰੇ ਬਹੁਤ ਉੱਚੀ ਬੋਲੀ ਸੀ ਤੂੰ। ਆਹੋ।
ਮੈਂ ਕੀ ਕਰਾਂ, ਮੇਰੀ ਮੰਨਦੇ ਨਹੀਂ ਹੈਗੇ, ਗਾਲਾਂ ਖਾਂਦੇ ਪਏ ਮੇਰੇ ਕੋਲ, ਮੈਂ ਤਾਂ ਉੱਚੀ ਬੋਲ ਹੋ ਜਾਂਦਾ।
ਗਾਲਾਂ ਸਹੀ ਗੱਲ ਆ, ਸਹੀ ਗੱਲ ਆ। ਲਓ ਜੀ, ਇੱਧਰ ਆ ਗਈਆਂ ਮਿੱਸੀਆਂ ਰੋਟੀਆਂ।
ਮੈਂ ਕਿਹਾ ਸੀ ਲੜਦੇ ਬੜਾ ਆਪਸ ਦੇ ਵਿੱਚ ਇਹ।
ਹਾਂਜੀ। ਲੜਦੇ ਤਾਂ ਬਹੁਤ ਆ।
ਤੁਸੀਂ ਬੈਠੇ ਸੀਗੇ, ਮੈਂ ਕਿਹਾ ਚੱਲ ਇਹਨਾਂ ਦਾ ਹੁਣ ਫੈਸਲਾ ਕਰਾਈ ਦੇਵਾਂ ਮੈਂ। ਤੁਸੀਂ, ਮੈਂ ਤਾਂ ਬੋਲੀ ਨਹੀਂ ਕੁਝ ਵੀ। ਇਹ ਭੈਣ ਭਰਾ ਆਪਸ 'ਚ ਲੜਦੇ ਸੀਗੇ।
ਬਹੁਤ ਲੜਦੇ ਆ ਜੀ ਆਪਸ 'ਚ।
ਫੇਰ ਮੈਂ ਕਿਹਾ ਚੱਲ ਤੁਸੀਂ ਬੈਠੇ ਆ ਨਾ, ਹੁਣ ਸਾਰੇ ਬੈਠੇ ਹੈਗੇ ਆ, ਸਾਰਿਆਂ ਸਾਹਮਣੇ ਇੱਕੋ ਵਾਰੀ ਬੋਲੂੰਗੀ, ਬਾਰ-ਬਾਰ ਮੇਰੇ ਕੋਲ ਬੋਲ ਨਹੀਂ ਹੁੰਦਾ।
ਸਹੀ ਗੱਲ।
ਮੈਂ ਪਰਸੋਂ ਜਦੋਂ ਲੜੇ, ਮੈਂ ਕੁਛ ਨਹੀਂ ਬੋਲੀ, ਮੰਮੀ ਨੂੰ ਪੁੱਛ ਲਓ, ਮੈਂ ਬੋਲੀ ਨਹੀਂ ਕੁਛ ਵੀ।
ਲੜਦੇ ਲੜੀ ਜਾਣ।
ਲੜੋ ਮਰੋ, ਮੈਂ ਕਿਹਾ ਜੋ
ਸਿਰ ਪਾੜੋ ਇੱਕ ਦੂਜੇ ਦੇ, ਪਤਾ ਲੱਗੇ ਵੀ ਲੜੇ ਆ।
ਇੱਕ ਦੂਜੇ ਨੂੰ ਜੋ ਬੋਲਣਾ ਆ ਬੋਲੋ, ਤੁਹਾਡਾ ਫੈਸਲਾ ਤੁਹਾਡਾ ਪੇ ਕਰੂਗਾ ਜਿੱਦਣ।
ਨਹੀਂ ਨਹੀਂ, ਹੁਣ ਤੂੰ ਤਾਂ ਕੱਲੀ ਬੈਠੀ ਆ, ਹੁਣ ਤੈਨੂੰ ਮੈਂ ਕਹਿਣ ਡਿਆ, ਬਾਕੀ ਉਹ ਸੁੱਤਾ ਨਹੀਂ ਉੱਠਿਆ ਅਜੇ ਤੱਕ, ਟੈਟੂ ਬਣਾ ਗਿਆ ਜਿਹੜਾ ਰਾਤੀ।
ਫੇਰ ਕੀ ਹੋਇਆ, ਫੇਰ ਤੁਸੀਂ ਬੈਠੇ ਸੀਗੇ, ਮੈਂ ਕਿਹਾ ਲਓ ਜੀ, ਲੱਗਦੇ ਹੱਥ ਹੁਣ ਨਾ ਗੱਲ ਕਰ ਹੀ ਲਵਾਂ। ਉਹ ਵੀ ਸੀਗਾ, ਇਹ ਵੀ ਸੀ, ਤੁਸੀਂ ਵੀ ਸੀਗੇ ਬੈਠੇ। ਮੈਂ ਕਿਹਾ ਹੁਣ ਤੁਸੀਂ ਫੈਸਲਾ ਕਰਾਓ ਫਿਰ। ਦੋ ਗਾਲਾਂ ਮੈਂ ਕੱਢੀਆਂ, ਦੋ ਤੁਸੀਂ ਕੱਢੀਆਂ, ਇਹਨਾਂ ਨੂੰ ਇਹ ਸੂਤ ਆ ਗਏ।
ਆ ਫਿਰ ਸੂਤ ਆ ਗਏ ਫਿਰ। ਹਾਂ, ਚਲੋ ਬਣੇ ਰਹੀਓ ਬਲੌਗ ਨਾਲ ਜੀ।
ਦੂਰਾ ਦੂਰਾ ਜਿਹੜਾ ਲੈ ਗਿਆ।
ਉਦਾਂ ਵੀ ਨਾ ਜਿੰਨੀ ਦੇਰ ਉਹ ਕਹਿੰਦੇ ਨਾ, ਉਹ ਰਿਮੋਟ ਨੂੰ ਇਦਾਂ ਠੱਪ ਠੱਪ ਕਰੋ ਤੇ ਚੱਲਦਾ, ਉਦਾਂ ਹੀ ਇਹ ਵੀ ਰਿਮੋਟ ਹੀ ਹੁੰਦੇ ਆ।
ਗੱਲ ਕਹਿੰਦੀ ਹੁੰਦੀ ਆ।
ਮੈਂ ਕਿਹਾ, ਮੈਂ ਇੱਕੋ ਗੱਲ ਕਹਿੰਦੀ ਹੁੰਦੀ ਆ ਹਰਮਨ ਉਹਨਾਂ ਨੂੰ।
ਦਾਦੀ ਨਹੀਂ ਜ਼ਿਆਦਾ ਕਰਦਾ, ਕਹਿੰਦੀ 15-20 ਦਿਨ ਹੀ ਖੋਤਿਆਂ ਨੂੰ ਲੂਣ ਦੇਣਾ ਪੈਂਦਾ।
ਮੈਂ ਇੱਕੋ ਗੱਲ ਕਹਿੰਦੀ ਹੁੰਦੀ ਆ, ਮੈਂ ਕਿਹਾ ਦੇਖੋ, ਮੈਂ ਤਾਂ ਜ਼ਿਆਦਾ ਨਹੀਂ ਬੋਲ ਹੁੰਦਾ ਹੈਗਾ।
ਹਾਂ,
ਜੇ ਲੜੇ ਨਾ, ਪਹਿਲੀ ਗੱਲ ਆ ਬਾਹਰ ਗਲੀ 'ਚ ਨਿਕਲ ਜਾਓ, ਦਫਾ ਹੋ ਜਾਓ ਇੱਥੋਂ ਮੇਰੇ ਕੋਲ।
ਆ ਪਤਾ ਲੱਗੇ ਲੋਕਾਂ ਨੂੰ ਵੀ ਹਾਂ ਲੜਦੇ ਆ, ਕੋਈ ਤਮਾਸ਼ਾ ਤਾਂ ਹੋਵੇ।
ਮੈਂ ਕਹਿੰਦੀ ਨੇ ਦਫਾ ਹੋ ਜਾਓ ਇੱਥੋਂ ਮੇਰੇ ਸਾਹਮਣੇ।
ਘਰੇ ਲੜਿਆ ਦਾ ਕੀ ਫਾਇਦਾ? ਜਦੋਂ ਲੜਦੇ ਉਦੋਂ ਬਲੌਗ ਵੀ ਮੈਂ ਹੁਣ ਜਿੱਦਣ ਲੜੇ ਨਾ ਤੁਸੀਂ, ਮੈਂ ਉਦੋਂ ਬਲੌਗ ਬਣਾਉਣਾ ਤੁਹਾਡੇ ਲੜਿਆਂ ਦਾ, ਪੱਕੀ ਗੱਲ ਆ ਇਹ।
ਪਤਾ ਕੀ ਹੋਇਆ ਸੀ? ਰਮਨ ਇੱਥੇ ਬੈਠਾ ਬੋਲੀ ਜਾਵੇ, ਮੈਂ ਉੱਥੇ ਖੜੀ, ਮਾਸੀ ਇੱਥੇ ਬੈਠਾ ਆਰਾਮ ਨਾਲ ਆਪਣਾ ਸੂਟ ਕੱਟਣ। ਮਾਸੀ ਕਹਿੰਦੀ ਦਫਾ ਹੋ।
ਮੈਂ ਬੋਲੀ ਕੁਛ ਨਹੀਂ, ਮੈਂ ਆਪਣਾ ਸੂਟ ਸੀ ਜਾਂਦੀ ਆ, ਬੋਲੀ ਜਾਂਦੇ ਬੋਲੀ ਜਾਂਦੇ।
ਵਧੀਆ ਵਧੀਆ ਗੱਲ ਇਹਨਾਂ ਦੇ।
ਮੈਂ ਕਿਹਾ ਮੈਂ ਉਦਣ ਗੱਲ ਕਰਨੀ ਜੇ ਤੁਸੀਂ ਬੈਠੇ ਹੋਵੋਗੇ,
ਕੱਲ ਨੂੰ ਫੇਰ ਇਹ ਸਾਲੇ ਇਕੱਠੇ ਹੋ ਜਾਂਦੇ ਆ, ਅਸੀਂ ਫੇਰ ਬੁਰੇ।
ਮੈਂ ਤੁਹਾਡੇ ਸਾਹਮਣੇ ਗੱਲ ਕਰਨੀ ਸੀ।
ਹਾਂ ਚਲੋ, ਹੁਣ ਜਿੱਦਣ ਤੁਸੀਂ ਲੜੇ
ਤੇ ਤੇਰੇ ਮੈਨੂੰ ਬੁਲਾਇਆ ਨਹੀਂ ਕੱਲ ਉੱਤੇ ਆਹ ਵਾਲੀ ਗਲੀ ਟੱਪੀ ਤੇ ਕਹਿੰਦਾ ਰੂਬਲ ਮੈਂ ਟੈਟੂ ਬਣਾਉਣਾ ਵਾ, ਤੈਨੂੰ ਫੋਟੋ ਦਿਖਾਊਂਗਾ ਕਿੱਦਾਂ ਦਾ ਬਣਾਉਣਾ। ਮੈਂ ਕਿਹਾ ਅੱਛਾ।
ਸੁਲਾ ਵੀ ਆਪਸ 'ਚ। ਹੁਣ ਮੇਰੀ ਇੱਕ ਗੱਲ ਸੁਣੋ, ਜਿੱਦਣ ਲੜੇ ਨਾ ਬਲੌਗ ਬਣਾ ਕੇ ਪਾਉਣਾ ਮੈਂ, ਫੇਰ ਨਾ ਕਹੀਓ ਲੋਕਾਂ ਨੇ ਸਨੈਪਾਂ ਕੱਢ ਕੱਢ ਕੇ ਤੁਹਾਨੂੰ ਭੇਜੀਆਂ ਮੁੜ ਕੇ ਬਲੌਗ ਦੇ ਵਿੱਚੋਂ। ਚਲੋ ਠੀਕ ਹੈ ਜੀ, ਮੇਰੀ ਰੋਟੀ ਠੰਡੀ ਹੋ ਜਾਣੀ ਆ, ਬਣੇ ਰਹੀਓ ਬਲੌਗ ਨਾਲ ਜੀ। ਰੋਟੀ ਪਾਣੀ ਖਾ ਕੇ ਫਿਰ ਮਿਲਦੇ ਆ।
ਰੋਟੀ ਬਹੁਤ ਸਵਾਦ ਆ, ਦਾਲ ਵਾਲੀ ਮਿੱਸੀ ਰੋਟੀ ਆ।
ਹਾਂ ਚਲੋ ਠੀਕ ਠੀਕ ਹੈ ਜੀ।
ਲਓ ਜੀ, ਇੱਧਰ ਟਾਈਮ 1 ਵੱਜ ਗਿਆ ਆ ਦੁਪਹਿਰ ਦਾ ਤੇ ਇੱਧਰ ਹੋ ਰਹੀ ਆ
ਲੋ ਜੀ, ਇੱਧਰ ਇਹਨਾਂ ਦੀ ਡਿਮਾਂਡ ਤੇ ਫੇਰ ਦੁਬਾਰਾ ਬਣਨ ਲੱਗਾ ਆ ਪਨੀਰ ਬਟਰ ਮਸਾਲਾ, ਕਿਉਂਕਿ ਅੱਗੇ ਰੈਸਪੀ ਦੇ ਚੁੱਕੇ ਆ, ਸਮਾਨ ਇੱਧਰ ਤਿਆਰ ਕਰ ਲਿਆ ਆ, ਠੀਕ ਆ।
ਪਨੀਰ ਬਟਰ ਮਸਾਲਾ।
ਤੇ ਇੱਧਰ ਛੋਲੇ ਭਿੱਜਣੇ ਪਏ ਸੀ। ਇਹ ਮੈਨੂੰ ਰਾਤੀ ਕਹਿੰਦੇ ਕਿ ਛੋਲੇ ਭਿੱਜਣੇ ਪਾ ਤੇ ਉਹ ਜਿਹੜੇ ਕੰਜਕਾਂ ਤੇ ਨਹੀਂ ਬਣਾਉਂਦੇ ਹੁੰਦੇ ਹੈਗੇ ਛੋਲੇ, ਤੇ ਉਹ ਬਣਾਓ ਛੋਲੇ। ਤੇ ਮੈਂ ਕਿਹਾ ਠੀਕ ਆ, ਕੋਈ ਨਹੀਂ, ਮੈਂ ਭਿੱਜਣੇ ਜ਼ਬਰਦਸਤ ਇਹਨਾਂ ਨੂੰ ਭਿੱਜਣੇ ਪਾ ਕੇ ਆ।
ਠੀਕ ਆ।
ਮੈਂ ਫਿਰ ਰਾਤੀ ਭਿੱਜਣੇ ਪਾ ਕੇ ਤੇ ਪੱਲੂ ਸਵੇਰੇ ਕਹਿ ਗਈ ਆ ਪਨੀਰ ਦੀ ਸਬਜ਼ੀ ਬਣਾਓ। ਮੈਂ ਕਿਹਾ ਇਹ ਵੀ ਬਣਾ ਲੈਣੇ ਆ, ਸ਼ਾਮ ਨੂੰ ਆ ਛੋਲੇ ਬਣਾ ਲਾਂਗੇ ਹਨਾ, ਦੋਨੋਂ ਚੀਜ਼ਾਂ ਬਣਾ ਲੈਣੀਆਂ, ਖਾਧੇ ਹੀ ਜਾਣੇ ਆ। ਤੇ ਹੁਣ ਬਸ ਲਾ ਲਈਏ ਤੜਕਾ ਸ਼ੜਕਾ ਪਨੀਰ ਦੀ ਸਬਜ਼ੀ ਨੂੰ। ਪਨੀਰ ਦੇ ਵੀ ਅੱਜ ਮੈਂ ਦੋ ਪੈਕਟ ਮੰਗਾਏ ਆ, ਉਹ ਵੀ ਲਿਆ ਕੇ ਨਾ ਫਰਿੱਜ ਵਿੱਚੋਂ ਲਿਆ ਲਿਆ ਕੇ ਨਾ ਉਹਨੂੰ ਆਪਾਂ ਰੋਲ ਕਰੀਏ ਥੋੜਾ ਜਿਹਾ।
ਕੱਟਦੇ ਆ। ਆਲੂ।
ਮੈਂ ਬਖਸ਼ੀਸ਼ ਪੱਲੂ ਨੂੰ ਕਹਿੰਦਾ ਪੱਲੂ, ਉਹ ਪੱਲੂ ਉਹਦਾ ਨਾਮ ਪੱਲੂ, ਕੀ ਨਾਮ ਉਹਦਾ? ਮੈਂ ਕਿਹਾ ਪੱਲੂ ਆ,
ਅੱਛਾ,
ਪੱਲੂ ਆ ਉਹਦਾ ਨਾਮ।
ਠੀਕ ਆ।
ਚਲੋ ਜੀ, ਬਣੇ ਰਹੀਓ ਸਾਡੇ ਵਲੌਗ ਨਾਲ। ਲਾ ਲਈਏ ਤੜਕਾ, ਕਿਉਂਕਿ ਅੱਗੇ ਅਸੀਂ ਕਈ ਵਾਰ ਦਿਖਾ ਲਿਆ ਆ। ਪਨੀਰ ਨੂੰ ਵੀ ਕਰ ਲਿਆ ਵਾ ਥੋੜਾ ਥੋੜਾ ਰੋਸਟ, ਠੀਕ ਆ। ਤੇ ਇੱਧਰ ਸਬਜ਼ੀ ਓਕੇ।
ਚਲੋ ਜੀ, ਹੁਣ ਇਹਨੂੰ ਥੋੜਾ ਜਿਹਾ ਘਿਓ ਛੱਡ ਦੇ, ਫਿਰ ਇਹ 'ਚ ਪਨੀਰ ਪਾਵਾਂਗੇ, ਨਾਲੇ ਪਾਵਾਂਗੇ ਮਲਾਈ।
ਠੀਕ ਹੈ।
ਅਮੂਲ ਦੀ।
ਹਾਂ, ਅੱਜ ਤਾਂ ਕਰੀਮ ਪਾਵਾਂਗੇ ਨਾ।
ਹਾਂ, ਮਲਾਈ ਨਹੀਂ, ਸੌਰੀ।
ਕਰੀਮ।
ਕਰੀਮ।
ਅੱਗੇ ਮਲਾਈ ਪਾਈ ਦੀ ਆਪਾਂ ਨਾ।
ਅੱਗੇ ਮੈਂ ਮਲਾਈ ਪਾਉਂਦੀ ਹੁੰਦੀ ਥੋੜੀ ਜਿਹੀ, ਮਲਾਈ ਦਾ ਟੈਕਸਚਰ ਬਹੁਤ ਸੋਹਣਾ ਆਉਂਦਾ। ਚਲੋ ਆ ਜਾਓ।
ਠੀਕ ਹੈ, ਚਲੋ ਚਲੀਏ ਬਾਹਰ।
ਹਾਂਜੀ, ਟਾਈਮ ਇੱਧਰ 2 ਵੱਜ ਗਏ ਆ ਤੇ ਇੱਧਰ ਸਾਡੀ ਸਬਜ਼ੀ ਵੀ ਬਣ ਚੱਲੀ ਆ। ਲਓ ਜੀ, ਘਿਓ ਛੱਡ ਦੇਵੇ ਸਬਜ਼ੀ ਤੇ ਇੱਧਰ ਘਿਓ ਵੀ ਬਣ ਚੱਲਾ। ਮੰਮੀ ਗੁੰਨਦੇ ਪਏ ਆਟਾ, ਕਿਉਂਕਿ ਮੇਰਾ ਹਲੇ ਵੀ ਹੱਥ ਦੁਖਦਾ ਆ, ਇਸ ਕਰਕੇ ਮੇਰੇ ਤੋਂ ਆਟਾ ਨਹੀਂ ਗੁੰਨਿਆ ਜਾਂਦਾ ਹੈਗਾ। ਮੰਮੀ ਕਹਿੰਦੇ ਮੈਂ ਆਟਾ ਗੁੰਨ ਦਿੰਨੀ ਆ। ਘਿਓ ਵੀ ਬਣ ਹੀ ਗਿਆ ਮੰਮੀ, ਹੈ ਨਾ?
ਬਣ ਗਿਆ, ਬਣ ਗਿਆ।
ਸਬਜ਼ੀ ਵੀ ਹੋ ਜਵੇ, ਘਿਓ ਛੱਡ ਦੇਵੇ ਇੱਕ ਵਾਰੀ, ਹੈ ਨਾ? ਤੇ ਉਸ ਤੋਂ ਬਾਅਦ ਚਾਹ, ਆ ਜਾ ਚਾਹ ਪੀ ਲਾ। ਇੱਧਰ ਬਣੀ ਆ ਚਾਹ। ਅੱਜ ਪੱਲੂ ਨੂੰ ਹੋਣੀ ਆ 2:30 ਵਜੇ ਛੁੱਟੀ, ਜਾਂ ਉਹਨੂੰ ਜਾਣਾ ਆ ਇਹਨਾਂ ਨੇ 2:15 ਵਜੇ ਲੈਣ। ਤੇ ਆਪਾਂ ਪੀ ਲਈਏ ਚਾਹ। ਆਜੋ ਜੀ, ਚਾਹ ਪੀ ਸਕਦੇ। ਆ ਜਾ ਕੁੜੀਏ, ਚਾਹ ਪੀ ਲਾ ਹੈ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਮਿਲਦੇ ਆ ਤੁਹਾਨੂੰ ਜੀ।
ਟਾਈਮ 2:30, 3:30 ਤੇ ਇੱਧਰ ਪਲਕ ਵੀ ਆ ਗਈ ਆ। ਹਾਂਜੀ, ਕਿੱਦਾਂ ਪੱਲੂ, ਕਿੱਦਾਂ ਫੇ?
ਇਹੀ ਲੰਬਾਈ ਲਿਖੀ ਹੋਈ ਆ ਮੈਂ।
ਲਓ ਜੀ, ਇੱਧਰ ਅਸੀਂ ਲੈ ਕੇ ਆਏ ਆ ਜੀ ਅੱਜ ਰੋਟੀਆਂ ਬਾਹਰੋਂ, ਕਿਉਂਕਿ ਮਨਪ੍ਰੀਤ ਨੇ ਅੱਜ ਬਣਾਈ ਸੀ ਕੜਾਹੀ ਪਨੀਰ ਦੀ ਸਬਜ਼ੀ। ਦੇਖੋ ਜੀ, ਕੜਛੀ ਵੀ ਢੱਕ ਕੇ ਰੱਖੀ ਹੋਈ ਆ। ਦੇਖੋ ਜੀ, ਕਿਆ ਬਾਤ ਹੈ, ਬਹੁਤ ਹੀ ਟੇਸਟੀ ਆ। ਮੈਂ ਖਾ ਕੇ ਵੀ ਦੇਖ ਲਈ ਇੱਕ ਵਾਰੀ, ਟੇਸਟ ਚੈੱਕ ਕਰ ਲਿਆ ਸੀਗਾ। ਤੇ ਰੋਟੀਆਂ ਲੈ ਕੇ ਆਏ ਆ ਬਾਹਰੋਂ, ਤੰਦੂਰੀ ਰੋਟੀਆਂ, ਤੇ ਕੁੜੀਆਂ ਵਾਸਤੇ ਲਿਆਂਦੇ ਆ ਬਟਰ ਨਾਨ। ਤੇ ਚਲੋ ਪਾਓ ਫੇ ਹੈ। ਤੇ ਲਓ ਜੀ, ਇੱਧਰ ਪੇਪਰ ਵੀ ਆ ਅੱਜ ਮਿਲ ਗਏ ਕੁਛ ਕੁਛ। ਪੇਪਰਾਂ ਦੇ ਵਿੱਚ ਨੰਬਰ ਆ ਗਏ ਵਧੀਆ, ਖਰੇ ਆ ਗਏ ਆ।
ਸੱਚੀ?
65, 68,
ਵਲੌਗ ਚ ਤੁਸੀਂ
72।
ਮਿਲ ਗਿਆ ਅੱਜ?
72, 80 ਦੇ ਵਿੱਚੋਂ।
ਹੈ? 70?
ਯਾਰ।
80 ਦੇ ਵਿੱਚੋਂ ਆਏ ਆ 68, 65, 72। ਸਿਰਫ ਇੱਕ ਮੈਥ ਦੇ ਆ, ਪਰ ਮੈਥ ਵਾਲੀ ਮੈਡਮ ਨੇ ਦੱਸੇ ਨਹੀਂ ਨੰਬਰ। ਕਹਿੰਦੀ ਤੁਹਾਨੂੰ ਪੇਰੈਂਟ ਟੀਚਰ ਵਾਲੇ ਦਿਨ ਹੀ ਪਤਾ ਲੱਗੂ ਕਿੰਨੇ ਆਏ ਆ।
ਵਲੌਗ ਚ ਨਾ ਬੋਲੋ ਏਦਾਂ।
ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ? ਜਿਹੜੇ ਆਏ ਆ, ਆਏ ਆ ਨੰਬਰ। ਇਹ ਚ ਕਿਹੜੀ ਵਧੀਆ ਨੰਬਰ ਆਏ ਅੱਜ ਆ। ਤੇ ਲਓ ਜੀ, ਮੰਮੀ ਨਾਲ ਗੱਲ ਕਰ ਲਈ ਬਾਅਦ ਚ ਤੂੰ ਹੁਣ। ਲਓ ਜੀ, ਇੱਧਰ ਪਿਆਜ਼ ਤੇ ਰੋਟੀਆਂ ਕੱਢਦੇ ਆ ਜੀ।
ਕੱਪੜੇ ਚੇਂਜ ਕਰੋ।
ਤੇ ਕੱਪੜੇ ਕੁਪੜੇ ਚੇਂਜ ਕਰੋ, ਫਿਰ ਰੋਟੀ ਖਾਓ ਪਹਿਲਾਂ, ਹੈ। ਭੁੱਖ ਬਹੁਤ ਲੱਗੀ, ਮੈਨੂੰ ਵੀ ਲੱਗੀ ਹੋਈ ਆ। ਤੇ ਲਓ ਜੀ, ਇੱਧਰ ਮਾਤਾ ਵੀ ਬੈਠੇ ਆ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ। ਨਾਸ਼ਤਾ ਕਰਨ ਲੱਗੇ ਹੁਣ। ਇੱਧਰ ਲਾਇਆ ਟੀਵੀ। ਇੱਧਰ ਆ ਗਈ ਆ ਜੀ ਸਾਡੀ ਰੋਟੀ। ਸਬਜ਼ੀ ਦਾ ਮੈਂ ਪਹਿਲਾਂ ਦੱਸ ਛੱਡਿਆ ਵੀ ਮੈਂ ਖਾ ਕੇ ਟੇਸਟ ਕਰਕੇ ਦੇਖਣਾ ਆ। ਸਬਜ਼ੀ ਬਹਿ ਗਈ ਬਹੁਤ ਸਵਾਦ। ਦੇਖੋ ਜੀ, ਇਹ ਕਿਆ ਬਾਤ ਹੈ, ਇਦਾਂ ਦੀ ਸਬਜ਼ੀ ਮੈਂ ਕਹਿੰਦਾ ਹੋਟਲ 'ਚ ਵੀ ਨਹੀਂ ਹੁੰਦੀ ਹੈਗੀ ਯਾਰ, ਇੰਨਾ ਵਧੀਆ ਟੇਸਟ ਆ ਰਿਹਾ ਇਹ 'ਚੋਂ।
ਢਾਬਾ ਨਾ ਖੋਲ ਲਈਏ?
ਢਾਬਾ ਵਾਕਈ ਆਪਾਂ ਖੋਲ ਸਕਦੇ ਆਂ ਵੈਸੇ।
ਰੋਟੀਆਂ ਚੋਪੜੀਆਂ ਆ।
ਇਹ ਨਹੀਂ ਮੈਨੂੰ ਪਤਾ ਹੁਣ ਕਿਹੜੀਆਂ ਦੇ ਦੇ ਜਿਹੜੀਆਂ ਹੈਗੀਆਂ, ਹੁਣ ਕੀ ਕਰੀਏ ਹੁਣ। ਮੈਂ ਤੁਹਾਨੂੰ ਕਿਹਾ ਸੀਗਾ ਸੁੱਕੀਆਂ ਰੋਟੀਆਂ, ਸਿੰਪਲ ਕਿਹਾ ਸੀ ਉਹਨੂੰ ਮੈਂ ਰੋਟੀਆਂ, ਉਹਨੇ ਆਪੇ ਹੀ ਸਾਰੀ ਚੋਪੜ ਹੀ ਦਿੱਤੀਆਂ ਨੇ। ਚਲੋ।
ਪਾਗਲ ਹੀ ਆ ਸੱਚੀ ਉਦਾਂ ਲੋਕ ਵੀ ਆ।
ਚਲੋ ਦਿਓ ਹੁਣ ਜਿਹੜੀਆਂ ਹੈਗੀਆਂ, ਨਾਲ ਟਿਸ਼ੂ ਪੇਪਰ ਦਿਓ, ਉੱਥੋਂ ਪੋਚ ਲੈਣਾ ਮੈਂ।
ਪੇਪਰ ਨਹੀਂ ਰੂਬਲ।
ਲਓ ਜੀ, ਮਿਲਦੇ ਆ ਜੀ, ਰੋਟੀਆਂ ਹੀ ਖਾ ਕੇ ਹੁਣ ਬਣੇ ਰਹੀਓ ਬਲੌਗ ਨਾਲ ਜੀ।
ਨਾ ਹੈਗੇ ਰੋਟੀ।
ਮੈਂ ਕੇਕ ਵਾਲੀ ਨਹੀਂ ਖਾਂਦਾ ਹੁੰਦਾ।
ਲਓ ਜੀ, ਇੱਧਰ ਟਾਈਮ ਵੱਜ ਗਿਆ ਸ਼ਾਮ ਦੇ 6 ਤੇ ਹਾਂਜੀ।
ਸ਼ਾਮ ਦੇ 6।
ਹਾਂਜੀ, ਤੇ ਇੱਧਰ ਹੋ ਰਹੀ ਆ ਸਿਲਾਈ।
ਹੋਰ ਕੀ।
ਠੀਕ ਆ।
ਮੋਟਰ ਲਾਤੀ ਆ?
ਹਾਂ, ਮੋਟਰ ਭਰਦੀ ਪਈ ਆ, ਭਰਦਾ ਪਿਆ ਪਾਣੀ। ਹਾਂਜੀ, ਤੇ ਇੱਧਰ ਦੇਖਦੇ ਪਏ ਸੀ ਮੂਵੀ ਅੱਜ।
ਅੱਜ ਮੂਵੀ, ਹਾਂ।
ਤੂਫਾਨ ਸਿੰਘ।
ਤੂਫਾਨ ਸਿੰਘ। ਹਾਂ। ਜਿਹੜੇ 84 ਚ ਦੰਗੇ ਹੋਏ ਸੀਗੇ ਨਾ।
ਅੱਛਾ, ਉਹਨਾਂ ਤੇ ਸੀਗੀ ਇਹ?
ਇਹ ਮਤਲਬ ਜਿਹੜੇ 84 ਤੋਂ ਬਾਅਦ, ਦੰਗਿਆਂ ਤੋਂ ਬਾਅਦ ਜਿਹੜੇ ਮਤਲਬ ਕਿ ਹੋਏ ਆ ਨਾ, ਬਹੁਤ ਜ਼ਿਆਦਾ ਜਿਹੜੇ ਕੀਤੇ ਆ ਸਿੱਖਾਂ ਦੇ ਉੱਤੇ ਜ਼ੁਲਮ।
ਅੱਛਾ, ਅੱਛਾ।
ਇਹਨਾਂ ਨੇ ਤਸ਼ੱਦਦ ਦਿੱਤੇ ਉਹਨਾਂ ਨੂੰ।
ਮੈਂ ਤਾਂ ਨਹੀਂ ਦੇਖੀ, ਦਾਦੀ ਤੇ ਮਾਸੀ ਦੇਖਦੇ ਸੀ ਇਹ ਫਿਲਮ।
ਬਹੁਤ ਸੋਹਣੀ ਮੂਵੀ ਆ ਜੀ, ਮੂਵੀ ਦੇਖਦੇ ਰਹੇ। ਮੂਵੀ ਦੇਖੀ, ਮੂਵੀ ਬਹੁਤ ਸੋਹਣੀ ਆ।
ਹਾਂ, ਤੇ ਇੱਧਰ ਦਾਦੀ ਵੀ ਬੈਠੇ ਹੋਏ ਆ, ਦਾਦੀ ਨੇ ਵੀ ਦੇਖੀ ਪੂਰੀ ਮੂਵੀ, ਹੈ ਨਾ?
ਸਾਰੀ ਦੇਖੀ ਅਸੀਂ ਮੂਵੀ।
ਠੀਕ ਹੈ, ਤੇ ਇੱਧਰ ਹਾਂ, ਤੇ ਇੱਧਰ ਕੀ ਹੁਣ ਹੋ ਗਿਆ ਸੀ?
ਬਸ ਹੋ ਗਿਆ ਕੰਪਲੀਟ ਹੋਰ।
ਠੀਕ ਆ, ਤੇ ਹੁਣ ਬਣਾਉਣਾ ਕੀ ਆ?
ਮੈਂ ਛੋਲੇ ਭਿੱਜਣੇ ਪਾਏ ਆ, ਉਹਨਾਂ ਦਾ ਕੁਝ ਕਰਨਾ, ਬਸ ਚੱਲੀ ਆ ਹੁਣ ਮੈਂ ਕਿਚਨ 'ਚ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਜਾ ਕੇ।
ਚਲੋ ਫਿਰ ਕੁਛ ਕਰਦੇ ਆ, ਫਿਰ ਤੁਹਾਨੂੰ ਦਿਖਾਉਣੇ ਆ, ਹਨਾ। ਲਓ ਜੀ, ਇੱਧਰ ਟਾਈਮ ਰਾਤ ਦੇ ਹੋ ਗਏ ਆ 7:30। ਹਾਂਜੀ।
ਛੋਲੇ ਲੱਗੇ ਆ ਉਬਾਲਣ, ਰਾਤ ਦੇ ਭਿੱਜਣੇ ਪਾਏ ਸੀਗੇ ਨਾ।
ਠੀਕ ਹੈ।
ਉਹ ਮੈਂ ਕਿਹਾ ਹੁਣ ਬਣਾਵਾਂ ਫਟਾਫਟ।
ਹਾਂਜੀ।
ਮੈਂ ਸੂਟ ਦੁਆਲੇ ਲੱਗੀ ਰਹੀ ਹਾਂ ਨਾ। ਬੜੇ ਰੱਖ ਦਿੰਦੀ, ਤੜਕਾ ਲਾਣੇ ਨੂੰ 2 ਮਿੰਟ ਲੱਗਣੇ ਆ, ਹਨਾ।
ਇਹਨੂੰ ਕਾਹਦਾ ਤੜਕਾ ਲਾਉਣਾ?
ਹੈਂ?
ਕੱਲਾ ਜੀਰੇ ਦਾ ਹੀ?
ਕੱਲੇ ਜੀਰੇ ਦਾ ਤੜਕਾ ਲਾਣਾ, ਲੂਣ ਮਿਰਚ ਸਭ ਕੁਛ ਪਾ ਕੇ ਬਸ।
ਠੀਕ ਹੈ।
ਹੋਰ ਕੁਛ ਨਹੀਂ ਪਾਣਾ।
ਠੀਕ ਹੈ।
ਸੀਟੀ ਨਾਲ ਜਾਂਦੀ ਆ। ਬਸ ਨਮਕ ਪਾ ਕੇ। ਤਿੰਨ ਚਾਰ ਸੀਟੀਆਂ ਲਵਾ ਕੇ ਬਸ ਤੜਕਾ ਲਾ ਲੈਣਾ ਫਿਰ ਇਹਨੂੰ। ਜਦ ਤੱਕ ਥੋੜਾ ਜਿਹਾ ਆਪਣਾ ਕੰਮ ਕਰ ਲਵਾਂ, ਹਨਾ।
ਠੀਕ ਹੈ।
ਚਲੋ, ਚਲੀਏ।
ਹਾਂਜੀ, ਚਲੋ।
ਸਬਜ਼ੀ ਵੀ ਹਲੇ ਕਿੰਨੀ ਪਈ ਆ।
ਹਾਂ।
ਕਿੱਦਾਂ ਘਿਓ ਛੱਡਿਆ ਪਿਆ ਸਬਜ਼ੀ ਨੇ।
ਚਲੋ।
ਚਲੋ, ਇੱਕ ਲਾਈਟ ਬੰਦ ਕਰ।
ਹਾਂ।
ਤੇ ਜਿੱਦਾਂ ਮੈਂ ਛੋਲੇ ਬਣਾਉਂਦੀ ਆ, ਮੈਂ ਦੱਸਦੀ ਆ। ਆਹ ਪੁਣ ਲਏ ਆ, ਤੇਲ ਰੱਖ ਦਿੱਤਾ ਆ, ਠੀਕ ਆ। ਮੈਂ ਕੀ ਕਰਦੀ ਹੁੰਦੀ ਆ, ਮੈਂ ਇੱਕ ਕੌਲੀ ਵਿੱਚ ਥੋੜ੍ਹਾ ਜਿਹਾ ਨਮਕ ਪਾ ਲੈਣਾ, ਠੀਕ ਆ? ਥੋੜ੍ਹੀ ਜਿਹੀ ਪਾ ਲੈਣੀ ਮਿਰਚ ਉਹਦੇ ਵਿੱਚ, ਓਕੇ। ਏਦਾਂ।
ਹਲਦੀ ਪਾਉਣੀ?
ਇਹ ਏਦਾਂ ਪਾਈਏ ਕਿ ਰਹਿਣ ਦੇਵਾਂ?
ਮਸਾਲਾ ਰਹਿਣ ਦੋ।
ਹੈਂ?
ਦੇਖ ਲਓ, ਤੁਸੀਂ ਪਾਉਂਦੇ ਆ?
ਥੋੜ੍ਹੀ ਜਿਹੀ ਪਾ ਲੈਣੀ।
ਮੈਂ ਤਾਂ ਕਦੀ ਬਣਾ ਦੇਖੇ ਨਹੀਂ ਬਣਦੇ ਹੋਏ।
ਹਾਂ, ਦੇਖੋ ਜੀ, ਏਦਾਂ ਮੈਂ ਉਹਦੇ ਵਿੱਚ ਪਾ ਦਿੰਦੀ ਹਾਂ ਮਾੜਾ ਜਿਹਾ ਪਾਣੀ। ਜੇ ਉੱਦਾਂ ਮਸਾਲੇ ਪਾਓ ਤਾਂ ਸੜ ਜਾਂਦੇ ਆ, ਕਿਉਂਕਿ ਲੂਣ ਇਹਨਾਂ ਦੇ ਵਿੱਚ ਵੀ ਹੈਗਾ ਆ। ਠੀਕ ਆ, ਹੁਣ ਮੈਂ ਥੋੜ੍ਹਾ ਹੀ ਪਾਉਣਾ ਆ।
ਠੀਕ ਆ।
ਮਿਰਚ ਮਾੜੀ ਜਿਹੀ ਪਾ ਲੈਂਦੀ ਹਾਂ, ਕਰਾਰੇ ਜਿਹੇ ਹੋ ਜੂਗੇ ਨਾ। ਲਓ ਜੀ। ਏਦਾਂ ਬਣਾਉਣੀ। ਤੇਲ ਰੱਖ ਲਿਆ ਗਰਮ। ਮਸਾਲੇ ਪਾ ਲਿਆ। ਪਤਾ ਨਹੀਂ ਬਾਕੀ ਕਿੱਦਾਂ ਬਣਾਉਂਦੇ ਆ, ਮੈਂ ਤਾਂ ਏਦਾਂ ਬਣਾਉਂਦੀ ਹਾਂ ਨਾ।
ਹਾਂ।
ਇਹ ਹੋ ਗਿਆ। ਗੈਸ ਕਰ ਲਿਆ ਘੱਟ। ਠੀਕ ਆ, ਮੈਂ ਇੱਥੇ ਪਾ ਦੂੰਗੀ
ਵੇ।
ਮਸਾਲੇ। ਓਕੇ, ਪਾਣੀ ਵਿੱਚ ਪਾਏ ਹੋਊਗੇ ਨਾ, ਫਿਰ ਸੜਦੇ ਨਹੀਂ ਹੈਗੇ।
ਨਹੀਂ ਤਾਂ ਉੱਦਾਂ ਤਾਂ
ਉੱਦਾਂ ਪਾਓ ਤੇ ਸੜ ਜਾਂਦੇ ਆ। ਉਹ ਲਓ ਜੀ।
ਬਸ।
ਹੋਰ ਕੀ।
ਵਾਹ, ਬੜੀ ਛੇਤੀ ਬਣ ਗਏ।
ਇਹਨਾਂ ਨੂੰ ਨਾ ਬਹੁਤਾ ਜ਼ਿਆਦਾ ਨਹੀਂ ਕਰਨਾ ਹੈਗਾ, ਕਿਉਂਕਿ ਹਾਰਡ ਹੋ ਜਾਣੇ ਫਿਰ ਇਹ, ਜੇ ਇਹਨਾਂ ਨੂੰ ਜ਼ਿਆਦਾ ਕਰ ਲਿਆ ਆ।
ਬਸ ਮਾੜੇ ਮਾੜੇ ਮਿਕਸ ਕਰਨੇ ਆ ਨਾ।
ਬਸ। ਜੀਰਾ। ਠੀਕ ਆ। ਲਓ ਜੀ। ਮੈਂ ਤਾਂ ਏਦਾਂ ਬਣਾਉਂਦੀ ਹਾਂ, ਬਾਕੀਆਂ ਦਾ ਮੈਨੂੰ ਨਹੀਂ ਪਤਾ ਕਿੱਦਾਂ ਬਣਾਉਂਦੇ ਆ, ਠੀਕ ਆ ਜੀ। ਲਓ ਜੀ, ਬਣ ਗਿਆ।
ਬਸ।
ਹਾਂਜੀ।
ਵਾਹ, ਇਦਾਂ ਦੀਆਂ ਸਬਜ਼ੀਆਂ ਹੋਣੀ ਚਾਹੀਦੀਆਂ ਤੜਕਾ ਲਾਉਣ ਲਈ।
1 ਮਿੰਟ 'ਚ।
1 ਮਿੰਟ 'ਚ।
ਹੁਣ ਇਹਨੂੰ ਟੇਸਟ ਕਰਕੇ ਦੇਖ ਸਕਦੇ ਆ ਇਹ ਕਿੱਦਾਂ ਦੇ ਆ। ਲਓ ਜੀ, ਨਾ ਮੈਂ ਇਹ 'ਚ ਟਮਾਟਰ ਪਾਉਂਦੀ, ਨਾ ਮੈਂ ਇਹ 'ਚ ਅਦਰਕ ਪਾਉਂਦੀ ਆ, ਕੁਛ ਨਹੀਂ ਪਾਉਂਦੀ ਹੈਗੀ ਮੈਂ। ਲਓ ਜੀ, ਹੁਣ ਟੇਸਟ ਕਰਾਉਂਦੀ ਆ ਜੀ ਤੈਨੂੰ। ਬਲੀ ਕਾ ਬੱਕਰਾ ਬਣੇਗਾ ਰੂਬਲ।
ਬਸ, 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 ਬਸ।
ਜੀ ਰੂਬਲ।
ਮੇਰੀ ਛਿੱਕ ਅੜੀ ਹੋਈ ਆ ਯਾਰ।
ਬੰਦ ਕਰਕੇ ਛਿੱਕ ਮਾਰ ਲਾ।
ਆਣ ਹੀ ਨਹੀਂ ਡਈ ਹੈਗੀ। ਫਸੀ ਫਸੀ ਜਿਹੀ ਆ ਵਿਚਾਰੀ, ਕੀ ਕਰਾਂ ਮੈਂ? ਕਰਨਾ ਟੇਸਟ? ਮੈਂ ਕੈਮਰੇ 'ਚ ਦੇਖ ਕੇ ਚੱਕਣ ਡਈ, ਚੱਕ ਹੀ ਨਹੀਂ ਹੁੰਦੀ।
ਬੰਦ ਕਰ ਲਾ ਨਾ ਕੈਮਰਾ।
ਓਹੋ।
ਬੰਦ ਕਰ ਹੁਣ।
ਸਵਾਦ ਆ।
ਲਓ ਜੀ ਇੱਧਰ, ਲਓ ਜੀ ਇੱਧਰ ਹੋ ਗਈ ਹੁਣ ਤਿਆਰੀ, ਇੱਧਰ ਬਣਦੀ ਪਈ ਹੈ ਚਾਹ। ਦੇਖੋ ਜੀ, ਇੱਧਰ ਕੜਾਹ ਵੀ ਬਣਿਆ, ਠੀਕ ਆ, ਇੱਧਰ ਛੋਲੇ ਵੀ ਬਣੇ ਤੇ ਇੱਧਰ ਬਣੂਗੀਆਂ ਪੂਰੀਆਂ ਤੇ ਇੱਧਰ ਰੱਖੀ ਹੋਈ ਹੈ ਚਾਹ, ਠੀਕ ਆ ਜੀ। ਮੰਮੀ ਲੱਗੇ ਆ ਪੂਰੀਆਂ ਬਣਾਉਣ।
ਬਹੁਤ ਆ ਤੇਲ ਵਾਧੂ, ਹੋਰ ਕੀ। ਤੇ ਚਲੋ ਜੀ, ਪਾ ਲਈਏ ਚਾਹ ਚ ਦੁੱਧ, ਫੇਰ ਤਿਆਰ ਤੁਰ ਕਰਕੇ ਥਾਲੀ ਫਿਰ ਮੈਂ ਤੁਹਾਨੂੰ ਦਿਖਾਲਦੀ।
ਲੋ ਜੀ, ਆਪਾਂ ਦੇਖ ਰਹੇ ਸੀ ਟੀਵੀ ਤੇ ਰੋਟੀ ਸਾਡੀ ਗਈ ਆ ਜੀ। ਆਹ ਦੇਖੋ ਜੀ, ਅਸੀਂ ਅੱਜ ਹੀ ਬਣਾਈਆਂ ਜੀ ਪੂਰੀਆਂ, ਛੋਲੇ ਤੇ ਕੜਾਹ। ਤੇ ਲੋ ਜੀ, ਅੱਜ ਆਪਾਂ ਲੱਗੇ ਆ ਜੀ ਪੂਰੀਆਂ, ਛੋਲੇ, ਕੜਾਹ ਖਾਣ। ਤੇ ਮੈਂ ਇਕੱਲਾ ਹੀ ਖਾਵਾਂ ਯਾਰ, ਤੁਸੀਂ ਵੀ ਆ ਜਾਓ ਸਾਰੇ ਜਣੇ ਲੈ ਕੇ। ਆਹ ਦੇਖੋ ਜੀ, ਉਹ ਵੀ ਆ ਗਈ ਆ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ। ਨਾਲ ਚਾਹ, ਹਾਂ, ਚਾਹ ਤਾਂ ਲੈਣੀ।
ਲੈਂਦੇ ਆ।
ਪੂਰੀ ਪੂਰੀ ਫੀਲਿੰਗ, ਪੂਰੀ ਫੀਲਿੰਗ, ਇੱਕਦਮ ਫਸਟ ਕਲਾਸ ਫੀਲਿੰਗ। ਦੇਖੋ ਜੀ, ਕਿੱਡੀ ਵਧੀਆ ਲੱਗ ਰਹੀ ਹੈ ਥਾਲੀ ਪਈ ਵੀ। ਆਹ ਚਲੋ, ਉਹ ਮੂੰਹ 'ਚ ਆ ਰਿਹਾ, ਮੂੰਹ 'ਚ ਆ ਰਿਹਾ ਪਾਣੀ।
ਥੋੜਾ ਜਿਹਾ ਤਾਂ ਕੜਾਹ।
ਤੇ ਹੁਣ ਪਹਿਲਾਂ ਖਾ ਲਈਏ।
ਮੇਰੀ ਸੁਣੋ ਗੱਲ, ਛੋਲੇ ਤੇ ਪੂਰੀਆਂ ਦੀ ਸੀ ਤੁਹਾਡੀ ਡਿਮਾਂਡ।
ਹਾਂ।
ਰੂਬਲ ਕਹਿੰਦੀ ਨਾਲ ਕੜਾਹ ਵੀ ਬਣਾਓ।
ਹਾਂ।
ਤੁਸੀਂ ਕਹਿੰਦੇ ਨਾਲ ਚਾਹ ਵੀ ਬਣਾਓ।
ਹਾਂ।
ਮੈਂ ਕਿਹਾ ਦੱਸ ਇੰਨੇ ਪੁੱਠੇ ਕੰਮ ਕਰਦੇ ਆ, ਇਹ ਸਬਜ਼ੀ ਪਈ ਆ ਹਲੇ ਉਹ।
ਉਹ ਸਬਜ਼ੀ ਖਾ ਲਾਂਗੇ ਸਵੇਰੇ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਅੱਜ ਤਾਂ ਆਹ ਖਾਈਏ ਨਾ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ।
ਜੀ, ਖਾ ਲਓ ਜਿਹਨੇ ਖਾਣੀ।
ਹਾਂ, ਮਿਲਦੇ ਆ ਜੀ ਨਾਸ਼ਤਾ ਕਰਕੇ ਰਾਤ ਦਾ। ਲਓ ਜੀ, ਟਾਈਮ ਹੋ ਗਿਆ ਜੀ 9 ਵੱਜ ਗਏ 11 ਮਿੰਟ ਤੇ ਅੱਜ ਤਾਂ ਮਜ਼ਾ ਆ ਗਿਆ ਦੁਪਹਿਰ ਦੀ ਰੋਟੀ ਖਾ ਕੇ ਵੀ ਤੇ ਰਾਤ ਦੀ ਵੀ। ਤੇ ਚਲੋ ਬਣੇ ਰਹੀਓ ਬਲੌਗ ਨਾਲ, ਅਸੀਂ ਕਰਨ ਲੱਗੇ ਐਂਡ।
ਬਲੌਗ ਨਾਲ ਕੀ ਬਣੇ ਰਹੋ ਤੇ ਐਂਡ ਕਰਨ ਲੱਗੇ ਆ, ਕੱਲ ਨੂੰ ਮਿਲਾਂਗੇ ਇਹਨਾਂ ਨੂੰ।
ਹਾਂ, ਕੱਲ ਨੂੰ, ਕੱਲ ਨੂੰ ਬਣੇ।
ਹਾਂਜੀ, ਕਰਦੇ ਆ ਅੱਜ ਦੇ ਬਲੌਗ ਦਾ ਐਂਡ, ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਬਲੌਗ 'ਚ ਵਧੀਆ ਜਿਹੇ 'ਚ। ਦੇਖਦੇ ਆ ਕੱਲ ਕੀ ਕਰਦੇ ਆ। ਚਲੋ ਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ। ਮਿਲਦੇ ਆ ਕੱਲ ਫਿਰ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.